ਧੀਆਂ ਭੈਣਾਂ ਪੇਕਿਆਂ ਤੋਂ ਕੀ ਚਾਹੁੰਦੀਆਂ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਤੋਂ ਮਗਰੋਂ ਕੋਈ ਕਹਿਣ ਵਾਲਾ ਨਹੀਂ ਸੀ ਕਿ ਆ ਜਾ, ਕਦੋਂ ਆਵੇਂਗੀ, ਸ਼ਨੀ ਐਤ ਦੀ ਛੁੱਟੀ ਨੂੰ ਗੇੜਾ ਮਾਰ ਜੀਂ, ਰੱਖੜੀ ਤੇ ਰਾਤ ਰਹੇਂਗੀ ਨਾ, ਬਿਸਕੁਟ ਕਢਾ ਦਈਏ ਕਿ ਦੇ ਜੀਏ। ਮੁੜ ਮੁੜ ਮਾਂ ਦੀਆਂ ਗੱਲਾਂ ਚੇਤੇ ਕਰਦੀ ਗਗਨੀ ਮਾਂ ਦੀਆਂ ਵੀਡੀਓ ਫੋਨ 'ਚ ਦੇਖ ਰਹੀ ਸੀ ਕਿ ਅਚਾਨਕ ਫੋਨ ਤੇ ਭਾਬੀ ਦਾ ਫੋਨ ਆਇਆ। ਗਗਨੀ ਨੇ ਛੇਤੀ ਦੇਣੇ ਫੋਨ ਚੁੱਕਿਆ ਤਾਂ ਅੱਗੋਂ ਆਵਾਜ਼ ਆਈ ਕਿ ਕਿਵੇਂ ਆ ਭੈਣੇ, ਮਾਰਿਆ ਨਹੀਂ ਗੇੜਾ ਐਤਕੀ ਛੁੱਟੀਆਂ 'ਚ, ਅਸੀਂ ਉਡੀਕੀ ਗਏ। ਗਗਨੀ ਨੇ ਇੱਕੋ ਗੱਲ 'ਚ ਗੱਲ ਨਿਬੇੜ ਦਿੱਤੀ ਕਿ ਭਾਬੀ ਕੰਮ ਧੰਦਿਆਂ 'ਚ ਕਿੱਥੇ ਨਿਕਲਿਆ ਜਾਂਦਾ। ਭਾਬੀ ਨੇ ਅੱਗੋਂ ਕਿਹਾ ਕਿ ਹਾਂ ਇਹ ਤਾਂ ਹੈ। ਰਸਮੀ ਗੱਲਬਾਤ ਕਰਕੇ ਫੋਨ ਕੱਟ ਦਿੱਤਾ। ਉਸ ਦਿਨ ਤੋਂ ਬਾਅਦ ਗਗਨੀ ਨੂੰ ਹਫ਼ਤੇ ਵਿੱਚ ਦੋ ਤਿੰਨ ਵਾਰ ਭਰਜਾਈ ਦਾ ਫੋਨ ਆਉਂਦਾ, ਸਮਝ ਨਾ ਆਉਂਦੀ ਕਿ ਮਾਜਰਾ ਕੀ ਸੀ। ਇੱਕ ਦਿਨ ਭਰਾ ਦਾ ਫੋਨ ਆਇਆ ਕਿ ਅਸੀਂ ਮਿਲਣ ਆਵਾਂਗੇ। ਭਰਾ ਭਾਬੀ ਦੋਨੋਂ ਮਿਲਣ ਆਏ ਤੇ ਕਿੰਨੇ ਸਾਰੇ ਫਲ ਫਰੂਟ ਤੇ ਬੱਚਿਆਂ ਦੇ ਖਾਣ ਨੂੰ ਸਮਾਨ ਲੈ ਕੇ ਆਏ। ਜਾਣ ਲੱਗੇ ਭਰਾ ਨੇ ਕਿਹਾ ਕਿ ਬੀਬੀ ਜੀ ਇੱਕ ਐਫ ਡੀ ਪਈ ਹੈ ਦਸ ਕੁ ਲੱਖ ਦੀ, ਨੋਮੀਨੇਸ਼ਨ ਤੇਰਾ ਬੋਲਦਾ ਉੱਥੇ, ਆਜੀ ਪਿੰਡ ਪੈਸੇ ਕਢਾ ਲਵਾਂਗੇ। ਸਾਰੀ ਕਹਾਣੀ ਗਗਨੀ ਨੂੰ ਉਦੋਂ ਸਮਝ ਵਿੱਚ ਪਈ। ਗਗਨੀ ਦੀ ਥੋੜੇ ਪਲਾਂ ਲਈ ਸੋਚ ਬਦਲੀ ਕਿ ਭਰਾ ਭਾਬੀ ਚੱਲ ਕੇ ਆਏ, ਕੀ ਪਤਾ ਮੋਹ ਮਾਰਿਆ ਹੋਵੇ ਮੇਰਾ। ਪਰ ਇੱਥੇ ਤਾਂ ਲਾਲਚ ਸਭ ਕਰਾ ਰਿਹਾ ਸੀ। ਜਿਹੜੇ ਭਰਾ ਨੇ ਮਰੀ ਮਾਂ ਤੋਂ ਗਲ ਨਾਲ ਨਾ ਲਾਇਆ, ਉਹ ਅੱਜ ਮਿਲ ਕੇ ਜਾਣ ਲੱਗਾ ਵਾਰ-ਵਾਰ ਗਲ ਲਾ ਰਿਹਾ ਸੀ। ਗਲਾ ਭਰ ਗਿਆ ਪਰ ਲੋਕ ਲੱਜੋਂ ਚੁੱਪ ਰਹੀ। ਮਾਂ ਮਰੀ ਤੋਂ ਭੋਗ ਦੇ ਦੋ ਦਿਨ ਮਗਰੋਂ ਹੀ ਗਗਨੀ ਦੀ ਭਾਬੀ ਨੇ ਕਹਿਤਾ ਸੀ ਕਿ ਰੋਣ ਧੋਣ ਆਪਦੇ ਘਰ ਜਾ ਕੇ ਕਰੋ ਜਿਹਨੇ ਕਰਨਾ, ਇੱਥੇ ਨਹੀਂ ਸਿਆਪੇ ਕਰਨੇ, ਸੁੱਖ ਨਾਲ ਮੇਰੇ ਪੁੱਤ ਧੀ ਜਿਉਂਦੇ ਆ। ਗਗਨੀ ਦੀ ਭੂਆ ਤੇ ਗਗਨੀ ਨੇ ਉਦਣ ਹੀ ਆਪਣਾ ਸਮਾਨ ਇਕੱਠਾ ਕੀਤਾ ਤੇ ਆਪੋ ਆਪਣੇ ਪਿੰਡ ਚਲੇ ਗਈਆਂ। ਉਦੋਂ ਗਗਨੀ ਨੂੰ ਮਹਿਸੂਸ ਹੋਇਆ ਕਿ ਸੱਚੀ ਨਹੀਂ ਘਰ ਹੁੰਦੇ ਕੁੜੀਆਂ ਦੇ। ਭਰਾ ਦੀ ਹਿੰਮਤ ਹੀ ਨਾ ਪਈ ਕਿ ਆਪਦੀ ਘਰਵਾਲੀ ਨੂੰ ਵਰਜ ਦੇਵੇ। ਉਸ ਦਿਨ ਦੀ ਪੇਕਿਓਂ ਆਈ ਗਗਨੀ ਨੇ ਕਦੇ ਪੇਕਿਆਂ ਵੱਲ ਮੂੰਹ ਨਾ ਕੀਤਾ। ਕਰਦੀ ਵੀ ਕਿਵੇਂ, ਸਭ ਦੇ ਮੂੰਹ ਵਿੰਗੇ ਹੋ ਜਾਂਦੇ ਸੀ ਗਗਨੀ ਨੂੰ ਵੇਖ ਕੇ। ਭਰਾ ਜੋ ਫਲ ਲੈ ਕੇ ਆਇਆ ਸੀ ਗਗਨੀ ਨੂੰ ਉਹ ਮਿੱਠੇ ਜ਼ਹਿਰ ਲੱਗ ਰਹੇ ਸੀ। ਗਗਨੀ ਦੇ ਕੰਨਾਂ ਵਿੱਚ ਮਾਂ ਦੇ ਅਖੀਰਲੇ ਬੋਲ ਵੀ ਗੂੰਜ ਰਹੇ ਸੀ, ਮਿਲ ਕੇ ਰਿਓ। ਗਗਨੀ ਨੇ ਉਸੇ ਵਕਤ ਭਰਾ ਨੂੰ ਫੋਨ ਕੀਤਾ ਕਿ ਕਿੱਥੇ ਕੁ ਪੁੱਜਾ, ਮੈਨੂੰ ਵੀ ਨਾਲ ਲੈ ਜਾ। ਭਰਾ ਭਾਬੀ ਮੁੜ ਕੇ ਆਏ ਤੇ ਗਗਨੀ ਪਿਛਲੀ ਰੱਖੜੀ ਤੇ ਮਾਂ ਵੱਲੋਂ ਦਿੱਤਾ ਟਮਾਟਰੀ ਰੰਗ ਦਾ ਸੂਟ ਪਾ ਕੇ ਤਿਆਰ ਹੋ ਗਈ। ਮਾਂ ਅਕਸਰ ਆਖਦੀ ਸੀ ਕਿ ਗੂੜ੍ਹੇ ਰੰਗ ਪਾਇਆ ਕਰ, ਫੱਬਦੀ ਐ। ਅੱਜ ਉਹ ਸੱਜੀ ਫੱਬ ਰਹੀ ਸੀ। ਭਰਾ ਭਾਬੀ ਨਾਲ ਜਦ ਪੇਕੇ ਪਿੰਡ ਪੁੱਜੀ ਤਾਂ ਉਹਦੀ ਖੂਬ ਸੇਵਾ ਹੋ ਰਹੀ ਸੀ। ਭਾਬੀ ਪੈਰਾਂ ਥੱਲੇ ਤਲੀਆਂ ਰੱਖ ਰਹੀ ਸੀ। ਸੰਦੂਕ ਦੀ ਚਾਬੀ ਗਗਨੀ ਨੂੰ ਫੜਾ ਕੇ ਕਿਹਾ ਕਿ ਲੈ ਜਾਓ ਭੈਣ ਜੀ, ਜੋ ਲੈ ਕੇ ਜਾਣਾ ਹੈ, ਮਾਵਾਂ ਦੀਆਂ ਇਹੋ ਨਿਸ਼ਾਨੀਆਂ ਹੁੰਦੀਆਂ।
ਗਗਨੀ ਨੇ ਮਾਂ ਦੇ ਸੂਟਾਂ ਬਾਰੇ ਪੁੱਛਿਆ ਤਾਂ ਭਾਬੀ ਨੇ ਕਿਹਾ ਕਿ ਉਹ ਤਾਂ ਦਾਨ ਕਰਤੇ। ਪਰ ਗਗਨੀ ਨੇ ਉੜਦੀ ਉੜਦੀ ਗੱਲ ਸੁਣੀ ਸੀ ਕਿ ਭਾਬੀ ਨੇ ਮਾਂ ਦੇ ਸਾਰੇ ਸੂਟ, ਜੁੱਤੀਆਂ ਸਣੇ ਬਿਸਤਰਾ ਬਾਹਰਲੇ ਵਾੜੇ ਅੱਗ ਲਾ ਦਿੱਤਾ ਸੀ। ਮਾਂ ਦਾ ਦੂਜੀ ਵਾਰੀ ਸਿਵਾ ਉਹਨੇ ਬਾਹਰਲੇ ਵਾੜੇ ਬਾਲ ਦਿੱਤਾ ਸੀ। ਕੀ ਕਹਿੰਦੀ ਗਗਨੀ? ਅਗਲੀ ਦਾ ਘਰ, ਅਗਲੀ ਨੇ ਆਪਦੀ ਮਰਜ਼ੀ ਕਰਨੀ ਸੀ। ਗਗਨੀ ਨੇ ਚਾਂਦੀ ਦੀਆਂ ਸੁਰਮੇਦਾਨੀਆਂ ਨੂੰ ਗੌਰ ਨਾਲ ਵੇਖਿਆ ਤੇ ਫਿਰ ਰੱਖ ਦਿੱਤੀਆਂ। ਨਿੱਕੀ ਹੁੰਦੀ ਉਹ ਅਕਸਰ ਮਾਂ ਨੂੰ ਕਹਿੰਦੀ ਹੁੰਦੀ ਸੀ ਕਿ ਇਹ ਫੋਟੋ ਤੇ ਘੜੀ ਵਾਲੀ ਸੁਰਮੇਦਾਨੀ ਮੈਂ ਲੈ ਕੇ ਜਾਊਂ। ਮਾਂ ਨੇ ਵੀ ਕਹਿ ਦੇਣਾ ਕਿ ਹਾਂ, ਤੇਰੇ ਵਾਸਤੇ ਹੀ ਰੱਖੀਆਂ। ਫਿਰ ਇੱਕਦਮ ਉਹਦੇ ਹੱਥ ਮਾਂ ਦੀ ਐਫ ਡੀ ਵੀ ਲੱਗੀ ਤੇ ਨੋਮੀਨੇਸ਼ਨ ਗਗਨੀ ਦਾ ਸੀ। ਲੀੜੇ ਸਾੜ ਤੇ ਭਲਾ ਇਹ ਐਫ ਡੀ ਕਾਹਤੋਂ ਨਹੀਂ ਸਾੜੀ? ਗਗਨੀ ਨੇ ਮਨ ਹੀ ਮਨ ਗੁੱਸੇ ਵਿੱਚ ਕਿਹਾ। ਅੱਖਾਂ ਭਰ ਕੇ ਗਗਨੀ ਨੇ ਸੰਦੂਕ ਬੰਦ ਕਰ ਦਿੱਤਾ। ਨਿਸ਼ਾਨੀ ਕੀ, ਕੁਝ ਵੀ ਤਾਂ ਨਹੀਂ ਚਾਹੀਦਾ ਮੈਨੂੰ, ਉਹਨੇ ਚੌਲ ਛੰਡਦੀ ਭਾਬੀ ਵੱਲ ਚਾਬੀ ਕਰਦੇ ਕਿਹਾ। ਭਾਬੀ ਕਹਿਣ ਲੱਗੀ ਕਿ ਐਫ ਡੀ ਲੈ ਕੇ ਬੈਂਕ ਕੱਲ੍ਹ ਜਾ ਆਈਂ ਭਰਾ ਨਾਲ। ਗਗਨੀ ਨੇ ਹਾਂ 'ਚ ਸਿਰ ਹਿਲਾਇਆ। ਅਗਲੇ ਦਿਨ ਬੈਂਕ ਗਏ ਤੇ ਫਿਰ ਉਸ ਦਿਨ ਤੋਂ ਬਾਅਦ ਕਿੰਨੇ ਗੇੜੇ ਬੈਂਕ ਵਿੱਚ ਲੱਗੇ, ਫਿਰ ਕਿਤੇ ਜਾ ਕੇ ਬੈਂਕ 'ਚੋਂ ਪੈਸੇ ਨਿਕਲੇ। ਗਗਨੀ ਨੇ ਸਾਰੇ ਪੈਸੇ ਭਰਾ ਨੂੰ ਦੇ ਦਿੱਤੇ ਤੇ ਕਿਹਾ ਕਿ ਮੈਨੂੰ ਨਹੀਂ ਚਾਹੀਦੇ, ਬਸ ਤੂੰ ਵਰਤਦਾ ਰਹਿ ਜਾਈਂ, ਮੈਨੂੰ ਮਾਂ ਦੇ ਬੋਲ ਪੁਗਾਉਣੇ ਪੈਣੇ ਆ ਔਖੇ ਸੌਖੇ। ਭਰਾ ਨੇ ਸ਼ਰਮਿੰਦਾ ਜਿਹਾ ਹੋ ਕੇ ਗਗਨੀ ਨੂੰ ਗਲ ਲਾ ਲਿਆ। ਗਗਨੀ ਮੁੜ ਸਹੁਰੇ ਚਲੀ ਗਈ। ਹੁਣ ਗਗਨੀ ਦੇ ਫੋਨ ਤੇ ਭਾਬੀ ਦਾ ਫੋਨ ਨਹੀਂ ਆਉਂਦਾ, ਸਟੇਟਸ ਆਉਂਦੇ ਨੇ WhatsApp ਤੇ। ਇੱਕ ਦਿਨ ਸਟੇਟਸ ਲੱਗਾ ਹੋਇਆ ਸੀ, ਏਜੰਸੀ ਵਿੱਚ ਨਵੀਂ ਕਾਰ ਨਾਲ ਖੜਾ ਭਰਾ, ਭਾਬੀ ਤੇ ਜਵਾਕਾਂ ਦੀ ਫੋਟੋ ਸੀ। ਥੱਲੇ ਲਿਖਿਆ ਹੋਇਆ ਸੀ, ਮਿਹਨਤਾਂ ਦਾ ਦੌਰ ਜਾਰੀ ਹੈ। ਗਗਨੀ ਨੂੰ ਖੁਸ਼ੀ ਤਾਂ ਹੋਈ, ਪਰ ਉਹਨੂੰ ਦੁੱਖ ਵੀ ਹੋਇਆ ਕਿ ਕੋਈ ਕਦੇ ਫੋਨ ਨਹੀਂ ਕਰਦਾ। ਮਾਂ ਦੀ ਗੱਲ ਯਾਦ ਕਰਦੀ ਨੇ ਉਹਨੇ ਭਾਬੀ ਨੂੰ ਫੋਨ ਲਾ ਕੇ ਵਧਾਈਆਂ ਦਿੱਤੀਆਂ। ਭਾਬੀ ਨੇ ਥੋੜ੍ਹੀ ਕੁ ਗੱਲ ਕਰਨ ਤੋਂ ਬਾਅਦ ਕਿਹਾ ਕਿ ਚੰਗਾ ਭੈਣ, ਮੈਂ ਸਰਾਵੀਂ ਆਈ ਹੋਈ ਹਾਂ, ਫੇਰ ਕਰਦੇ ਹਾਂ ਗੱਲ। ਗਗਨੀ ਨੂੰ ਯਾਦ ਆਇਆ ਕਿ ਜਦ ਬਾਪੂ ਨੇ ਪਹਿਲੀ ਕਾਰ ਮਰੂਤੀ ਲਿਆਂਦੀ ਸੀ ਤਾਂ ਭਰਾ ਤੇ ਉਸ ਨੂੰ ਦੋਹਾਂ ਨੂੰ ਗੁਰੂ ਘਰ ਮੱਥਾ ਟਿਕਾਉਣ ਲੈ ਕੇ ਗਏ ਸੀ। ਕਿੰਨਾ ਚਾਅ ਕੀਤਾ ਸੀ। ਤੇਲ ਵੀ ਤਾਂ ਉਦੋਂ ਗਗਨੀ ਨੇ ਹੀ ਤਾਂ ਚੋਇਆ ਸੀ। ਗਗਨੀ ਦੇ ਮਨ ਵਿੱਚ ਵੱਜਾ ਕਿ ਮਾਂ ਦੀ ਐਫ ਡੀ ਵਾਲੇ ਪੈਸਿਆਂ ਦੀ ਗੱਡੀ ਲਈ ਹੋਣੀ ਹੈ ਤੇ ਫਿਰ ਉਹਦੇ ਮਨ ਨੇ ਕਿਹਾ ਕਿ ਛੱਡ ਪਰਾਂ ਸੋਚਣਾ, ਤੂੰ ਕੀ ਲੈਣਾ, ਜਦੋਂ ਮਾਂ ਹੀ ਮੁੱਕ ਗਈ, ਜੋ ਮਰਜ਼ੀ ਕਰਨ। ਪਰ ਗਗਨੀ ਸਾਰਾ ਦਿਨ ਉਡੀਕਦੀ ਰਹੀ ਕਿ ਤੇਰੇ ਭਰਾ ਦਾ ਫੋਨ ਨਾ ਆਵੇ। ਉਸ ਉਡੀਕ ਤੋਂ ਬਾਅਦ ਉਹ ਕਿੰਨੇ ਦਿਨ ਇਹ ਉਡੀਕਦੀ ਰਹੀ ਕਿ ਮੇਰੇ ਕੋਲ ਵੀ ਨਵੀਂ ਕਾਰ ਲੈ ਕੇ ਆਉਣਗੇ, ਕੰਬਲ ਦੇਊਂਗੀ, ਪੈਸੇ ਦੇਊਂਗੀ, ਪਰ ਗਗਨੀ ਕੋਲ ਕੋਈ ਵੀ ਨਾ ਆਇਆ। ਗਗਨੀ ਬੇਸ਼ੱਕ ਘਰ ਖੁਸ਼ ਸੀ, ਪਰ ਉਹ ਪੇਕਿਆਂ ਵੱਲੋਂ ਔਖ ਮਹਿਸੂਸ ਕਰਦੀ ਸੀ ਕਿ ਪੇਕੇ ਮਾਵਾਂ ਨਾਲ ਹੁੰਦੇ, ਭਰਾ ਵਰਤਦੇ ਕਿਉਂ ਨਹੀਂ। ਗਗਨੀ ਆਪਦੀ ਨਨਾਣ ਨਾਲ ਪੇਕਿਆਂ ਦਾ ਦੁੱਖ ਸੁੱਖ ਕਰਨ ਬਹਿ ਜਾਂਦੀ ਤੇ ਰੋਣ ਲੱਗ ਜਾਂਦੀ। ਨਨਾਣ ਨੇ ਆਖਣਾ ਕਿ ਕੋਈ ਨਾ, ਤੂੰ ਇੱਥੋਂ ਵੱਧ ਸੂਟ ਬਣਾ ਲਿਆ ਤੇ ਰੱਖੜੀ ਆਪਦੇ ਦਿਓਰ ਦੇ ਬੰਨ੍ਹ ਦਿਆ ਕਰ। ਗਗਨੀ ਕਿਵੇਂ ਸਮਝਾਉਂਦੀ ਕਿ ਗੱਲ ਸੂਟਾਂ ਤੇ ਪੈਸਿਆਂ ਦੀ ਨਹੀਂ, ਪੈਸੇ ਤਾਂ ਮੈਂ ਹੱਥੀਂ ਦੇ ਕੇ ਆਈ ਰਿਸ਼ਤਾ ਸਾਂਭਣ ਖਾਤਰ, ਮਾਂ ਦੇ ਬੋਲ ਪੁਗਾਉਣ ਖਾਤਰ, ਮਾਂ ਦੇ ਅਖੀਰੀ ਬੋਲ ਮਿਲ ਕੇ ਰਹਿਣਾ ਖਾਤਰ।
ਗਗਨੀ ਚੁੱਪਚਾਪ ਰਿਸ਼ਤਿਆਂ ਦਾ ਧੱਕਾ ਜਰ ਰਹੀ ਸੀ। ਗਗਨੀ ਆਪਦੇ ਜਵਾਕਾਂ ਨੂੰ ਰੋਜ਼ ਸਿਖਾਉਂਦੀ ਕਿ ਇੱਕ ਦੂਜੇ ਦੀ ਇੱਜ਼ਤ ਕਰਨੀ ਹੈ। ਮੁੰਡੇ ਨੂੰ ਆਖਦੀ ਕਿ ਭੈਣ ਨਾਲ ਕਦੇ ਵੀ ਗੁੱਸੇ ਨਹੀਂ ਹੋਣਾ। ਉਹ ਸੋਚਦੀ ਕਿ ਕਾਸ਼ ਸਾਡੀ ਮਾਂ ਨੇ ਵੀ ਨਿੱਕੇ ਹੁੰਦੇ ਭਰਾ ਨੂੰ ਜ਼ਿੱਦਾਂ ਪੁਗਾਉਣ ਤੋਂ ਵਰਜਿਆ ਹੁੰਦਾ ਤੇ ਅਖੀਰੀ ਵੇਲੇ ਇਹ ਕਹਿਣਾ ਹੀ ਨਾ ਪੈਂਦਾ ਕਿ ਮਿਲ ਕੇ ਰਿਹੋ। ਸਮਝਾਇਆ ਹੁੰਦਾ ਕਿ ਕਰੋੜਾਂ ਭੈਣ ਭਰਾਵਾਂ ਨਾਲ ਨਹੀਂ ਕਰੀਦੀਆਂ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।